ਗੁਰ ਸੇਵੀ ਆਇ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤਖ ਸਾਮੰਦੀ ਨੂਰ ਅਰਸੋਂਹ ਕੁਰਸੋਂਹ ਤੋਦ ਡਿਟੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਈ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੀ ਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ श्रीवा वाहे गुरु साहेब जी सलोक महल्ला तीजा शेख चौ चक्या चौया ए हो मान तु आने तुकारे आड़ तेड़ तू ਗੁਰ ਕਾ ਸਬਦ ਪ੍ਰਸ਼ਾਨ ਸੇਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆ ਤੇ ਹੜ ਛੱਡੇ ਤੂੰ ਗੁਰ ਕਾ ਸਬਦ ਪਸ਼ਾਣ ਸਤ ਗੁਰ ਅੱਗਾ ਤਹ ਪਉ ਸਬ ਕੇ ਸੁ ਜਾਣੈ आसा मनसा जल तूं हो मेहम ਸਤ ਗੁਰ ਕਾ ਭਾਣਾ ਭੀ ਚੱਲ ਹੈ ਤਾ ਦਰਗਹਿ ਪਾਵ ਹੈ ਮਾਣੋ ਨਾਨਕ ਜੇ ਨਾਮੁ ਨ ਚੇਤਨੀ तेन तेग पैनन, तेग खान, महला हारे गोन तोटे न कीमत ਕਹਾਣੋਂ ਜਾਏ ਨਾਨਕ ਗੁਰਮੁਖੇ ਹਾਰੇ ਗੁਣ ਰਵ ਹੈ ਗੁਣ ਮਹਿ ਰਹਾ ਸਮਾਈ ਹਾਰੇ ਚੋਲੀ ਦੇ ਹਸਵਾਰੀ ਕਾਢ ਪੈਦੀ ਭਗਤ ਕਾਰ ਹਾਰੇ ਪਾਟ ਲੱਗਾ ਅਦਕਾਈ ਬਹੁ ਬਹੁ ਬਿਦ ਭਾਤੇ ਕਾਰੇ ਕੋਈ 부ਜੈ 부ਜਣ ਹਾਰਾ ਅੰਤਰ ਵਿਵੇਕ ਕਾਰੇ ਸੋ ਬੁੱਧਾ ਏ ਹੋ ਬਿਬੇ ਕੋ ਜਿਸ ਬੁੱਧਾ ਏ ਆਪੇ ਹਾਰੇ ਜਾਨ ਨਾਨਕ ਕਾਹ ਵਿਚਾਰਾ मुख हारे सात हारे सो बुज्जा ए हो बिबेक जैसो बुज्जाए आप हारे ਜਾਨ ਨਾਨਕ ਕਹਾ ਵਿਚਾਰਾ ਗੁਰਮੁਖ ਹਾਰੇ ਸਤਿ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਾਨ ਇਕ ਤੁਹਾਰੇ ਆਣ ਇਹੜ ਤੇੜ ਛੱਡ ਤੂੰ ਗੁਰਕਾਰ ਸ਼ਬਦ ਪਸ਼ਾਨ ਰਾਗ ਸੋਰਠਿ ਕੀ ਵਾਰ ਪੌੜੀ 11ਵੀਂ ਸਲੋਕਾਂ ਨਾਲ